ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਸਤਾਸੀ। ਭਰੂਣ ਹੱਤਿਆ, ਜਾ ਕੋ ਰਾਖੈ ਸਾਈਆਂ ਮਾਰ ਸਕੇ ਨਾ ਕੋਏ। ਜਿਸ ਨੂੰ ਰੱਖੇ ਸੱਚਾ ਸਾਈਂ ਉਸ ਨੂੰ ਮਾਰ ਨਾ ਸਕੈ ਕੋਈ। ਮਾਰਨ ਨਾਲੋਂ ਰਾਖਾ ਤਕੜਾ ਹੈ ਜੀਵਨ ਦੀ ਆਸ ਨਰੋਈ। ਦੋ ਹਜ਼ਾਰ ਦੋ ਫਰੀਦਕੋਟ ਜ਼ਿਲ੍ਹੇ ਵਿੱਚ ਮੈਂ ਏ ਡੀ ਸੀ ਲੱਗਾ ਹੋਇਆ ਸੀ। ਇਸਤਰੀ ਤੇ ਬਾਲ ਵਿਕਾਸ ਅਫਸਰ ਵਜੋਂ ਭਰੂਣ ਹੱਤਿਆ ਖਿਲਾਫ ਲੋਕ ਜਾਗਰੂਕਤਾ ਕੈਂਪ ਲਈ ਇੱਕ ਅਜਿਹਾ ਪਿੰਡ ਚੁਣਿਆ ਸੀ ਜਿੱਥੇ ਇੱਕ ਗ੍ਰੈਜੂਏਟ ਅਤੇ ਅਗਾਂਹਵਧੂ ਸੋਚ ਦੀ ਸਿਆਣੀ ਔਰਤ ਸਰਪੰਚ ਸੀ। ਸਮਾਗਮ ਵਿੱਚ ਮੈਨੂੰ ਮੁੱਖ ਮਹਿਮਾਨ ਵਜੋਂ ਜਾਣ ਦਾ ਸੁਭਾਗ ਪ੍ਰਾਪਤ ਹੋਇਆ। ਅਖੀਰ ਵਿੱਚ ਸਾਰੇ ਰੰਗਾਰੰਗ ਪ੍ਰੋਗਰਾਮ ਤੋਂ ਪਿੱਛੋਂ ਮੈਨੂੰ ਬੋਲਣ ਦਾ ਵੇਲਾ ਮਿਲਿਆ। ਮੈਂ ਆਪਣੀ ਸੋਚੀ ਸਮਰੱਥਾ ਤੇ ਆਦਤ ਮੁਤਾਬਕ ਜੋ ਸ਼ਬਦ ਬੋਲੇ, ਉਸ ਸਮੇਂ ਦੇ ਮੁਤਾਬਕ ਸਾਰੇ ਇਕੱਠ ਨੂੰ ਤਰਕ, ਦਲੀਲ ਅਤੇ ਦ੍ਰਿਸ਼ਟਾਂਤ ਤੇ ਮਿਸਾਲਾਂ ਸਹਿਤ ਸਮਾਜ ਵਿੱਚ ਔਰਤਾਂ ਨਾਲ ਹੋ ਰਹੇ ਬਦਸਲੂਕ ਬਾਰੇ, ਔਰਤ ਦੀ ਸਮਾਜ ਵਿੱਚ ਧਰਮ, ਸਾਹਿਤ, ਸੱਭਿਆਚਾਰ ਅਤੇ ਰਾਜਨੀਤੀ ਵਿੱਚ ਲੋੜ ਬਾਰੇ ਚਾਨਣਾ ਪਾਇਆ। ਮੈਂ ਇਹ ਕਿਹਾ ਕਿ ਸਾਨੂੰ ਅੱਜ ਭਾਸ਼ਣ ਦੇਣ ਤੇ ਸੁਣਨ ਦੀ ਬਜਾਏ ਜੋ ਕੁਝ ਕਹਿ ਰਹੇ ਹਾਂ, ਇਸ ਦੇ ਹਾਣ ਦੇ ਹੋਣ ਦਾ ਹੋਣ ਲਈ ਯਤਨ ਕਰਨਾ ਚਾਹੀਦਾ ਹੈ। ਆਓ ਪਹਿਲਾਂ ਮਿਸਾਲ ਅਸੀਂ ਆਪਣੇ ਤੇ ਹੀ ਲਾਗੂ ਕਰੀਏ। ਮੇਰੇ ਦੋ ਲੜਕੀਆਂ ਹਨ, ਮੈਨੂੰ ਲੜਕੇ ਦੀ ਲੋੜ ਨਹੀਂ ਤੇ ਮੈਂ ਖੁਸ਼ ਹਾਂ। ਮੈਂ ਆਖਰ ਵਿੱਚ ਇਹ ਵੀ ਕਿਹਾ ਕਿ ਜੇਕਰ ਕਿਧਰੇ ਔਰਤਾਂ ਨਾਲ ਅੱਤਿਆਚਾਰ, ਬੇਇਨਸਾਫੀ ਤੇ ਉਹਨਾਂ ਦੇ ਹੱਕ ਦਾ ਸ਼ੋਸ਼ਣ ਹੋ ਰਿਹਾ ਨਜ਼ਰ ਆਏ ਤਾਂ ਮੈਨੂੰ ਦੱਸਣਾ, ਮੈਂ ਸਰਕਾਰੀ, ਨਿੱਜੀ ਤੇ ਸਮਾਜਿਕ ਰੂਪ ਵਿੱਚ ਹਾਜ਼ਰ ਹਾਂ। ਹੋਰ ਲੋਕਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਉਸ ਪਿੰਡ ਦੀ ਸਰਪੰਚ ਮੇਰੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਮੇਰੀ ਭਗਤਣੀ ਹੀ ਬਣ ਕੇ ਰਹਿ ਗਈ। ਸਰਪੰਚ ਦੇ ਘਰ ਸਮਾਗਮ ਵਿੱਚ ਆਏ ਮਹਿਮਾਨਾਂ ਦੀ ਚਾਹ ਪਾਣੀ ਦਾ ਪ੍ਰਬੰਧ ਸੀ, ਜਿੱਥੇ ਉਸਨੇ ਮੇਰੇ ਭਾਸ਼ਣ ਅਤੇ ਤਾਰੀਫ ਦੇ ਪੁਲ ਬੰਨ੍ਹੇ। ਆਪਣੇ ਸਕੂਲ ਟੀਚਰ ਪਤੀ ਨੂੰ ਵੀ ਮਿਲਾਇਆ, ਜੋ ਅਗਾਂਹਵਧੂ ਸੋਚ ਦਾ ਧਾਰਨੀ ਸੀ। ਉਹ ਸਰਪੰਚ ਮੈਨੂੰ ਪੰਜਾਬ ਦੀ ਇੱਕ ਆਦਰਸ਼ ਸਰਪੰਚ ਜਾਪੀ, ਜਿਸ ਨੇ ਪਿੰਡ ਦੇ ਸਰਬਪੱਖੀ ਵਿਕਾਸ ਵਿੱਚ ਵਡਮੁੱਲਾ ਯੋਗਦਾਨ ਪਾਇਆ ਹੋਇਆ ਸੀ। ਸਮਾਗਮ ਸਮਾਪਤ ਹੋਣ ਉਪਰੰਤ ਮੈਂ ਵਾਪਸ ਫਰੀਦਕੋਟ ਆ ਗਿਆ। ਇਹ ਗੱਲ ਉਸ ਸਮਾਗਮ ਤੋਂ ਅਗਲੇ ਦਿਨ ਦੀ ਹੈ। ਸਰਦੀਆਂ ਦੇ ਦਿਨ ਸਨ, ਸਵੇਰ ਦੇ ਅੱਠ ਵਜੇ ਸਨ। ਮੈਂ ਇਸ਼ਨਾਨ ਕਰਨ ਉਪਰੰਤ ਪਾਠ ਕਰ ਰਿਹਾ ਸੀ। ਬਾਹਰੋਂ ਕਿਸੇ ਨੇ ਘਰ ਦੇ ਗੇਟ ਦੀ ਘੰਟੀ ਵਜਾਈ। ਘੰਟੀ ਦੀ ਆਵਾਜ਼ ਬੜੀ ਤਿੱਖੀ ਤੇ ਪਰੇਸ਼ਾਨ ਕਰਨ ਵਾਲੀ ਸੀ। ਉਧਰੋਂ ਮੇਰਾ ਨੌਕਰ ਵੀ ਦੁੱਧ ਲੈਣ ਗਿਆ ਹੋਇਆ ਸੀ। ਮੈਂ ਸੋਚਿਆ ਪੰਜ ਸੱਤ ਮਿੰਟ ਹੋਰ ਲੱਗਣਗੇ, ਪਾਠ ਕਰਕੇ ਹੀ ਮੁਲਾਕਾਤੀ ਨੂੰ ਮਿਲਾਂਗਾ। ਪਰ ਮੁਲਾਕਾਤੀ ਨੂੰ ਮੇਰੇ ਮਨ ਦੀ ਅਵਸਥਾ ਦਾ ਤੇ ਮੇਰੇ ਘਰ ਵਿੱਚ ਨੌਕਰ ਦੇ ਹੋਣ ਜਾਂ ਨਾ ਹੋਣ ਦਾ ਕੀ ਪਤਾ ਸੀ। ਉਧਰੋਂ ਘੰਟੀ ਵਾਰ-ਵਾਰ ਖੜਕ ਰਹੀ ਸੀ। ਮੈਂ ਪਰੇਸ਼ਾਨ ਜਿਹਾ ਹੋ ਗਿਆ, ਪਾਠ ਵਿੱਚ ਸੁਰਤੀ ਨਹੀਂ ਲੱਗ ਰਹੀ ਸੀ। ਅਖੀਰ ਮੈਂ ਉੱਠਿਆ ਤੇ ਬਾਹਰ ਗੇਟ ਤੇ ਵੇਖਿਆ ਦੋ ਔਰਤਾਂ ਤੇ ਇੱਕ ਅੱਲ੍ਹੜ ਉਮਰ ਦੀ ਲੜਕੀ ਉਹਨਾਂ ਦੇ ਨਾਲ ਸੀ। ਉਹਨਾਂ ਵਿੱਚ ਇੱਕ ਔਰਤ ਉਹ ਸਰਪੰਚ ਸੀ ਜਿਸ ਦੇ ਪਿੰਡ ਅਸੀਂ ਇੱਕ ਦਿਨ ਪਹਿਲਾਂ ਹੀ ਬਾਲੜੀ ਦਿਵਸ ਮਨਾਉਣ ਗਏ ਸੀ। ਮੈਨੂੰ ਕੁਝ ਗੁੱਸਾ ਵੀ ਆਇਆ ਕਿ ਵਾਰ-ਵਾਰ ਘੰਟੀ ਕਿਉਂ ਵਜਾਈ ਜਾ ਰਹੀਆਂ ਸਨ। ਘੰਟੀ ਵਜਾਉਣ ਉਪਰੰਤ ਕੁਝ ਸਮਾਂ ਉਡੀਕਣਾ ਅੱਛੇ ਸਲੀਕੇ ਦੀ ਨਿਸ਼ਾਨੀ ਹੁੰਦੀ ਹੈ। ਸਲੀਕਾ ਹਰ ਬੰਦੇ ਦੇ ਸ਼ਿਸ਼ਟਾਚਾਰ ਦਾ ਹਿੱਸਾ ਨਹੀਂ ਹੁੰਦਾ। ਖੈਰ, ਉਹਨਾਂ ਨੂੰ ਵੇਖਣ ਸਾਰ ਹੀ ਮੇਰਾ ਗੁੱਸਾ ਨਿਢਾਲ ਹੋ ਗਿਆ। ਮੈਂ ਉਹਨਾਂ ਨੂੰ ਅੰਦਰ ਆਉਣ ਲਈ ਮੇਨ ਗੇਟ ਦਾ ਦਰਵਾਜ਼ਾ ਖੋਲ੍ਹ ਕੇ ਸਰਕੰਡੇ ਦੇ ਕਾਨਿਆਂ ਦੇ ਇੱਕ ਸ਼ੈੱਡ ਹੇਠ ਬੈਠਣ ਲਈ ਕਿਹਾ।
ਜੋ ਮੁਲਾਕਾਤ ਲਈ ਬਣਿਆ ਸੀ, ਜਿਸ ਦੇ ਹੇਠਾਂ ਚਾਰ ਕੁਰਸੀਆਂ ਰੱਖੀਆਂ ਹੋਈਆਂ ਸਨ, ਉੱਥੇ ਬੈਠ ਕੇ ਕੁਝ ਦੇਰ ਉਡੀਕਣ ਲਈ ਕਹਿ ਕੇ ਮੁੜ ਅੰਦਰ ਚਲਾ ਗਿਆ। ਪੰਜ ਸੱਤ ਮਿੰਟਾਂ ਪਿੱਛੋਂ ਮੇਰਾ ਨੌਕਰ ਆ ਗਿਆ ਤੇ ਮੈਂ ਪਾਠ ਕਰਕੇ ਵਿਹਲਾ ਹੋ ਗਿਆ। ਮੈਂ ਤਿਆਰ ਹੋਣ ਲੱਗ ਪਿਆ ਤੇ ਨੌਕਰ ਨੂੰ ਕਿਹਾ ਕਿ ਉਹ ਸ਼ੈੱਡ ਹੇਠ ਬੈਠੀਆਂ ਬੀਬੀਆਂ ਲਈ ਚਾਹ ਬਣਾ ਦੇਵੇ। ਖੈਰ, ਦਸ ਪੰਦਰਾਂ ਮਿੰਟਾਂ ਦੇ ਅਰਸੇ ਵਿੱਚ ਮੈਂ ਤਿਆਰ ਹੋ ਕੇ ਉਹਨਾਂ ਬੀਬੀਆਂ ਦੀ ਗੱਲ ਸੁਣਨ ਲਈ ਸ਼ੈੱਡ ਹੇਠ ਚੌਥੀ ਕੁਰਸੀ ਤੇ ਜਾ ਕੇ ਬੈਠ ਗਿਆ। ਉਹ ਮੈਨੂੰ ਵੇਖ ਕੇ ਅਦਬ ਵਜੋਂ ਖੜ੍ਹੀਆਂ ਹੋ ਗਈਆਂ। ਮੈਂ ਉਹਨਾਂ ਨੂੰ ਬੈਠ ਕੇ ਗੱਲ ਕਰਨ ਲਈ ਕਿਹਾ। ਸਰਪੰਚ ਬੀਬੀ, ਜਿਸ ਦਾ ਨਾਮ ਤੇ ਪਿੰਡ ਮੈਂ ਗੁਪਤ ਹੀ ਰੱਖਾਂਗਾ, ਉਸਨੇ ਸਭ ਤੋਂ ਪਹਿਲਾਂ ਸਵੇਰੇ ਸਵੇਰੇ ਆ ਕੇ ਪਰੇਸ਼ਾਨ ਕਰਨ ਦੀ ਮਾਫੀ ਮੰਗਦੇ ਹੋਏ ਕਿਹਾ, ਸਰ, ਅਸੀਂ ਭਾਵੇਂ ਦਫ਼ਤਰ ਵੀ ਆ ਜਾਂਦੀਆਂ, ਪਰ ਇਹ ਗੱਲ ਦਫ਼ਤਰ ਵਿੱਚ ਕਰਨ ਵਾਲੀ ਨਹੀਂ ਸੀ। ਉਸਨੇ ਉਸ ਅੱਲ੍ਹੜ ਕੁੜੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਸਰ, ਜੇ ਤੁਸੀਂ ਮਦਦ ਕਰੋ ਤਾਂ ਇਸ ਮਾਸੂਮ ਕੁੜੀ ਦੀ ਜਾਨ ਬਚ ਸਕਦੀ ਹੈ। ਬਾਰ੍ਹਵੀਂ ਵਿੱਚ ਪੜ੍ਹਦੀ ਹੈ, ਗਰੀਬ ਰਾਮਗੜ੍ਹੀਆਂ ਦੀ ਕੁੜੀ ਹੈ ਤੇ ਨਾਲ ਇਸ ਦੀ ਮਾਂ ਹੈ। ਬਚਪਨ ਵਿੱਚ ਗਲਤੀ ਕਰ ਬੈਠੀ, ਸਾਡੇ ਹੀ ਪਿੰਡ ਦੇ ਇੱਕ ਜੱਟਾਂ ਦੇ ਪੁਲਿਸ ਵਿੱਚ ਸਿਪਾਹੀ ਲੱਗੇ ਮੁੰਡੇ ਨੇ ਇਸ ਨੂੰ ਭੁਝਲਾ ਕੇ ਖਰਾਬ ਕਰ ਦਿੱਤੀ। ਵਿਚਾਰੀ ਦੀ ਅੱਲ੍ਹੜ ਉਮਰ, ਇਸ ਨੂੰ ਉਲਟੀਆਂ ਲੱਗ ਗਈਆਂ। ਸ਼ੱਕ ਹੋਣ ਤੇ ਜਦੋਂ ਡਾਕਟਰ ਦੇ ਚੈੱਕ ਕਰਵਾਇਆ ਤਾਂ ਪਤਾ ਲੱਗਾ ਇਸ ਦਾ ਪੈਰ ਭਾਰੀ ਹੈ। ਅੱਜ ਇਸ ਦੇ ਪਿਤਾ ਨੂੰ ਨਹੀਂ ਪਤਾ। ਜੇਕਰ ਪਤਾ ਲੱਗ ਗਿਆ ਉਹ ਕੁੜੀ ਨੂੰ ਖਤਮ ਕਰ ਦੂ। ਵਿਚਾਰੀ ਦੀ ਜਾਨ ਖਤਰੇ ਵਿੱਚ ਹੈ। ਮਾਂ ਵੀ ਵਿਚਾਰੀ ਬਿਪਤਾ ਵਿੱਚ ਹੈ। ਚੋਰ ਦੀ ਮਾਂ ਕੋਠੀ 'ਚ ਮੂੰਹ ਕੀ ਕਰੇ? ਧੀ ਦਾ ਪਰਦਾ ਕੱਜਣ ਤੋਂ ਸਿਵਾਏ ਇਸ ਕੋਲ ਕੋਈ ਹੋਰ ਚਾਰਾ ਨਹੀਂ। ਧੀ ਮਾਂ ਕੋਲ ਤਾਂ ਗੱਲ ਕਰ ਸਕਦੀ ਹੈ, ਪਰ ਬਾਪ ਕੋਲ ਨਹੀਂ। ਤੁਸੀਂ ਬੜੇ ਸਿਆਣੇ ਹੋ, ਕੋਈ ਹੱਲ ਕੱਢ ਕੇ ਕੁੜੀ ਦੀ ਜਾਨ ਬਚਾਓ। ਸਾਨੂੰ ਸਮਝ ਨਹੀਂ ਆਉਂਦੀ ਕੀ ਕਰੀਏ। ਮੇਰੇ ਪਤੀ ਨੇ ਸਾਨੂੰ ਤੁਹਾਡੇ ਕੋਲ ਘਰ ਮਿਲਣ ਲਈ ਭੇਜਿਆ। ਜੇ ਥਾਣੇ ਜਾਂਦੇ ਹਾਂ ਤਾਂ ਇਹਨਾਂ ਦੀ ਮਿੱਟੀ ਪਲੀਤ ਹੋਊ ਤੇ ਕੁੜੀ ਕਿਸੇ ਪਾਸੇ ਜੋਗੀ ਨਹੀਂ ਰਹਿਣੀ। ਮੁੰਡਾ ਪੁਲਿਸ ਮੁਲਾਜ਼ਮ ਹੈ, ਇਹਨਾਂ ਦੀ ਕਿਸੇ ਨੇ ਨਹੀਂ ਸੁਣਨੀ। ਦੋ ਲੇਡੀ ਡਾਕਟਰਾਂ ਨੇ ਗਰਭਪਾਤ ਕਰਨ ਤੋਂ ਜਵਾਬ ਦੇ ਦਿੱਤਾ। ਇੱਕ ਹੋਰ ਮਰਦ ਡਾਕਟਰ ਨੇ ਵੀਹ ਹਜ਼ਾਰ ਰੁਪਏ ਮੰਗੇ ਤੇ ਨਾਲੇ ਕਹਿੰਦੇ ਮੈਂ ਇਕੱਲੀ ਲੜਕੀ ਨੂੰ ਨਾਲ ਲੈ ਕੇ ਕਿਸੇ ਹੋਰ ਸ਼ਹਿਰ ਵਿੱਚ ਲਿਜਾ ਕੇ ਆਪਰੇਸ਼ਨ ਕਰਵਾ ਕੇ ਲਿਆਊਂ। ਦੋ ਦਿਨ ਬਾਹਰ ਰਹਿਣਾ ਪਊ, ਕਿਸੇ ਨੂੰ ਨਾਲ ਨਹੀਂ ਜਾਣ ਦੇਣਾ ਤਾਂ ਕਿ ਪੁਲਿਸ ਵਾਲੇ ਜਾਂ ਹੈਲਥ ਮਹਿਕਮੇ ਵਾਲੇ ਮੇਰੇ ਤੇ ਛਾਪਾ ਨਾ ਮਰਵਾ ਦੇਣ। ਦਸ ਸਾਲ ਦੀ ਕੈਦ ਤੇ ਦਸ ਹਜ਼ਾਰ ਜੁਰਮਾਨਾ ਹੁੰਦਾ। ਨਜਾਇਜ਼ ਗਰਭਪਾਤ ਕਰਨ ਦੀ ਜ਼ਮਾਨਤ ਵੀ ਨਹੀਂ ਹੁੰਦੀ। ਲੇਡੀ ਸਰਪੰਚ ਨੇ ਇੱਕੋ ਸਾਹ ਸਭ ਕੁਝ ਬਿਆਨ ਕਰ ਦਿੱਤਾ ਸੀ। ਮਾਸੂਮ ਲੜਕੀ ਵਿਚਾਰੀ ਗੋਡਿਆਂ ਵਿੱਚ ਸਿਰ ਰੱਖ ਕੇ ਰੋਣ ਲੱਗ ਪਈ। ਇਹੋ ਹਾਲਤ ਉਸ ਦੀ ਮਾਂ ਦੀ ਸੀ। ਮੈਂ ਵੀ ਹਾਲ ਸੁਣ ਕੇ ਅੱਖਾਂ ਭਰ ਲਈਆਂ ਸਨ। ਮੈਂ ਆਪਣੇ ਜਜ਼ਬਾਤ ਮੁਸ਼ਕਲ ਨਾਲ ਰੋਕ ਲਏ। ਮੈਨੂੰ ਉਹਨਾਂ ਦੀ ਗੱਲ ਸੁਣ ਕੇ ਤਰਸ ਵੀ ਆਇਆ ਤੇ ਉਸ ਪੁਲਸੀਏ ਸਿਪਾਹੀ ਤੇ ਗੁੱਸਾ ਵੀ। ਉਧਰ ਮੈਂ ਲੜਕੀ ਦੇ ਪੇਂਡੂ ਸੰਸਕਾਰ ਵਾਲੇ ਬੇਵਸ ਪਰੇਸ਼ਾਨ ਪਿਓ ਦੀ ਮਾਨਸਿਕ ਸਥਿਤੀ ਬਾਰੇ ਸੋਚ ਕੇ ਆਪਣੇ ਵਿਚਾਰਾਂ ਨੂੰ ਜ਼ਰਬਾਂ ਤਕਸੀਮਾਂ ਦੇਣ ਲੱਗ ਪਿਆ। ਉਸ ਸਮੇਂ ਵਿੱਚ ਕਿਸੇ ਗਰੀਬ ਪਿਓ ਦੀ ਕੀ ਸਥਿਤੀ ਹੋ ਸਕਦੀ ਹੈ? ਉਹ ਕਾਨੂੰਨ ਦਾ ਸਹਾਰਾ ਲੈਣ ਜੋਗਾ ਨਹੀਂ। ਕਾਨੂੰਨ ਤੋਂ ਉਸ ਨੂੰ ਕੋਈ ਇਨਸਾਫ ਨਹੀਂ ਮਿਲਦਾ, ਆਪ ਕੋਈ ਫੈਸਲਾ ਨਹੀਂ ਕਰ ਸਕਦਾ। ਬਸ ਮਜਬੂਰੀ ਵੱਸ ਹੋ ਕੇ ਆਪਣੀ ਰਾਮ ਕਹਾਣੀ ਖਤਮ ਕਰਨ ਤੇ ਤੁਲ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਆਪਣੀ ਪਤਨੀ ਨੂੰ ਤੇ ਮਾਸੂਮ ਧੀ ਨੂੰ ਦੋਸ਼ੀ ਗਰਦਾਨ ਕੇ ਆਪਣੇ ਘਰ ਅਤੇ ਖਾਨਦਾਨ ਦੀ ਇੱਜ਼ਤ ਬਚਾਉਣ ਲਈ ਉਹਨਾਂ ਦੀ ਜੀਵਨ ਲੀਲਾ ਵੀ ਖਤਮ ਕਰ ਸਕਦਾ ਜਾਂ ਸਾਰੇ ਟੱਬਰ ਨੂੰ ਸਲਫਾਸ ਨਾਲ ਸਦੀਵੀਂ ਨੀਂਦ ਸੁਲਾ ਸਕਦਾ। ਕੀ ਕਰੇ, ਸਮਾਜ ਵੈਰੀ ਬਣ ਜਾਂਦਾ, ਕਾਨੂੰਨ ਅੰਨ੍ਹਾ ਹੁੰਦਾ। ਨਿਆਂਧੀਸ਼ ਅੱਖਾਂ ਰਾਹੀਂ ਵੇਖ ਕੇ ਨਹੀਂ, ਕੰਨਾਂ ਨਾਲ ਸੁਣ ਕੇ ਜਾਂ ਲਿਖੇ ਹੋਏ ਦਸਤਾਵੇਜ਼ਾਂ ਨੂੰ ਘੋਖ ਕੇ ਫੈਸਲੇ ਕਰਦੇ ਹਨ, ਭਾਵੇਂ ਉਹਨਾਂ ਨੂੰ ਅਸਲ ਸੱਚਾਈ ਦਾ ਸੌ ਫੀਸਦ ਪਤਾ ਵੀ ਹੋਵੇ। ਵੈਸੇ ਅਸਰ ਰਸੂਖ ਵਾਲੇ ਤੇ ਲੱਠਮਾਰ ਫੈਸਲੇ ਆਪਣੇ ਹੱਕ ਵਿੱਚ ਕਰਵਾ ਜਾਂਦੇ ਨੇ।
ਅਜਿਹੇ ਨਿਜ਼ਾਮ 'ਚ ਹਰ ਬੰਦੇ ਦੀ ਆਤਮਾ ਬਲਵਾਨ ਨਹੀਂ ਹੁੰਦੀ ਕਿ ਉਹ ਆਖਰੀ ਦਮ ਤੱਕ ਇਸ ਅੰਨ੍ਹੇ ਕਾਨੂੰਨ ਤੇ ਬੇਪਰਵਾਹ ਨਿਜ਼ਾਮ ਤੇ ਖੇਰੂ ਖੇਰੂ ਹੋ ਰਹੇ ਸਮਾਜ ਨਾਲ ਕੱਲਾ ਕਹਿਰਾ ਲੜ ਸਕੇ। ਫਿਰ ਕਰੇ ਤਾਂ ਕੀ ਕਰੇ? ਬੰਦਾ ਸਰੀਰ ਦੇ ਦੁੱਖ, ਸਰਕਾਰ ਦੀ ਜੇਲ੍ਹ, ਘਰ ਦੀ ਤੰਗੀ ਔਖਾ ਸੌਖਾ ਕੱਟ ਲੈਂਦਾ, ਪਰ ਸਮਾਜ ਦੀਆਂ ਦੰਦ ਕਥਾਵਾਂ ਲੈ ਬੈਠਦੀਆਂ ਹਨ, ਜਿਉਣ ਜੋਗਾ ਨਹੀਂ ਛੱਡਦੀਆਂ। ਮੈਂ ਸੋਚ ਰਿਹਾ ਸੀ, ਜਿਹੜਾ ਆਦਰਸ਼ਵਾਦੀ ਭਾਸ਼ਣ ਮੈਂ ਇੱਕ ਦਿਨ ਪਹਿਲਾਂ ਬਾਲੜੀਆਂ ਦੇ ਸਮਾਗਮ ਤੇ ਕਹਿ ਆਇਆ ਸੀ, ਅੱਜ ਉਸ ਦਾ ਟੈਸਟ ਹੈ। ਮੈਨੂੰ ਹਰ ਹਾਲਤ 'ਚ ਜੋ ਉੱਥੇ ਬੋਲਿਆ ਸੀ ਉਸ ਤੇ ਪੂਰਾ ਉਤਰਨਾ ਚਾਹੀਦਾ ਹੈ। ਮੈਂ ਇਸ ਮੁੱਦੇ ਦੇ ਉਸਾਰੂ ਹੱਲ ਲਈ ਕਈ ਪੱਖਾਂ ਤੋਂ ਸੋਚ ਰਿਹਾ ਸੀ। ਜੇ ਥਾਣੇ ਵਿੱਚ ਤਿੰਨ ਸੌ ਛਿਹੱਤਰ ਆਈ ਪੀ ਐਸ ਦਾ ਪਰਚਾ ਦਰਜ ਕਰਵਾਇਆ ਜਾਵੇ ਤਾਂ ਘੱਟੋ ਘੱਟ ਉਸ ਸਿਪਾਹੀ ਦੀ ਜ਼ਮਾਨਤ ਨਹੀਂ ਹੋਣੀ ਤੇ ਸੱਤ ਸਾਲ ਦੀ ਕੈਦ ਹੋ ਸਕਦੀ ਹੈ। ਲੜਕੀ ਦੀ ਭਾਵੇਂ ਰਜ਼ਾਮੰਦੀ ਵੀ ਹੋਵੇ, ਪਰ ਨਾਬਾਲਗ ਹੋਣ ਕਰਕੇ ਇਹ ਸੰਗੀਨ ਦੋਸ਼ ਬਣਦਾ ਹੈ। ਉਸ ਦੀ ਰਜ਼ਾਮੰਦੀ ਕੋਈ ਮਾਅਨੇ ਨਹੀਂ ਰੱਖਦੀ। ਫਿਰ ਮੈਂ ਸੋਚਿਆ, ਇੱਕ ਹੋਰ ਮਾਸੂਮ ਜਿੰਦ ਜੋ ਪੇਟ ਵਿੱਚ ਪਲ ਰਹੀ, ਉਸ ਦਾ ਕੀ ਬਣੇਗਾ? ਇਸ ਲੜਕੀ ਦੀ ਸ਼ਾਦੀ ਕਿਵੇਂ ਹੋਊ? ਇਸ ਦਾ ਬੱਚਾ ਕਿਵੇਂ ਜਨਮ ਲਊ? ਇੱਕ ਕੁਆਰੀ ਮਾਂ ਸਾਡੇ ਭਾਰਤੀ ਸਮਾਜ ਵਿੱਚ ਕਲੰਕ, ਬਦਨਾਮੀ ਅਤੇ ਖਾਨਦਾਨ ਦੇ ਨਾਂ ਨੂੰ ਇੱਕ ਕਲੰਕ ਬਣ ਜਾਏਗੀ, ਜਿਸ ਵਿੱਚ ਇਸ ਦਾ ਕਸੂਰ ਬਹੁਤ ਥੋੜ੍ਹਾ ਹੈ। ਇਸ ਨਾਲ ਕਿਸੇ ਨੇ ਸ਼ਾਦੀ ਨਹੀਂ ਕਰਨੀ। ਇਸ ਬੱਚੇ ਦਾ ਪਿਤਾ ਕੌਣ ਹੋਊ? ਉਸ ਨੂੰ ਜ਼ਿੰਦਾ ਰਹਿਣ ਲਈ, ਪਰਵਰਿਸ਼ ਕਰਨ ਲਈ ਕੌਣ ਜ਼ਿੰਮੇਵਾਰ ਹੋਊ? ਮੇਰੇ ਮਨ ਵਿੱਚ ਇੱਕ ਵਾਰੀ ਆਦਰਸ਼ਵਾਦ ਦਾ ਬੂਟਾ ਖੜ੍ਹਾ ਹੋ ਗਿਆ ਕਿ ਇਸ ਸਿਪਾਹੀ ਨੂੰ ਸਬਕ ਸਿਖਾਇਆ ਜਾਵੇ ਤੇ ਲੜਕੀ ਦਾ ਗਰਭਪਾਤ ਕਰਵਾ ਕੇ ਉਸ ਦੀ ਪੜ੍ਹਾਈ ਜਾਰੀ ਰੱਖੀ ਜਾਵੇ। ਨਾਲ ਦੀ ਨਾਲ ਇਹ ਖਿਆਲ ਆਇਆ ਕਿ ਜਿਹੜਾ ਬਾਲੜੀ ਦਿਵਸ ਤੇ ਲੜਕੀਆਂ ਦੀ ਹਿਫਾਜ਼ਤ ਤੇ ਭਰੂਣ ਹੱਤਿਆ ਦੇ ਖਿਲਾਫ ਭਾਸ਼ਣ ਦੇ ਕੇ ਆਇਆ ਸੀ ਤੇ ਨਾਲ ਹੀ ਕਿਹਾ ਸੀ, ਆਓ ਅਸੀਂ ਅੱਜ ਇਹ ਪ੍ਰਣ ਕਰੀਏ ਕਿ ਕਹਿਣੀ ਤੇ ਕਰਨੀ ਇੱਕ ਕਰਕੇ ਵਿਖਾਵਾਂਗੇ। ਮੇਰੇ ਅੰਦਰ ਬਹਾਦਰੀ ਤੇ ਸਿਆਣਪ ਦੋਵੇਂ ਸਮਾਨਾਂਤਰ ਚੱਲ ਰਹੇ, ਜਦੋਂ ਕਿ ਇਹਨਾਂ ਦਾ ਇੱਕ ਸਮੇਂ ਇੱਕੋ ਮਸਲੇ ਤੇ ਇਕੱਠਾ ਹੋਣਾ ਸੰਭਵ ਨਹੀਂ ਹੁੰਦਾ। ਇੱਕ ਪੱਖ ਆਖਰਕਾਰ ਭਾਰੂ ਹੋ ਜਾਂਦਾ ਹੈ। ਸੋਚਿਆ ਮਿਸਾਲ ਆਪਣੇ ਆਪ ਤੋਂ ਸ਼ੁਰੂ ਕਰੀਏ। ਮੈਂ ਤੁਰੰਤ ਮਨ ਬਣਾ ਲਿਆ ਕਿ ਲੜਕੀ ਤੇ ਉਸ ਦੇ ਬੱਚੇ ਦੀ ਜ਼ਿੰਦਗੀ ਹਰ ਹਾਲਤ ਵਿੱਚ ਸਹੀ ਸਲਾਮਤ ਸਾਡੀ ਪਹਿਲ ਤਾਂ ਹੋਣੀ ਚਾਹੀਦੀ ਹੈ। ਉਸ ਲੇਡੀ ਸਰਪੰਚ ਦੇ ਸਾਹਮਣੇ ਮੇਰੇ ਕਿਰਦਾਰ ਦਾ ਵੀ ਟੈਸਟ ਸੀ। ਫਿਰ ਇਹ ਸੋਚਿਆ ਕਿ ਇਸ ਦਾ ਅਮਲੀ ਪੱਖ ਕੀ ਹੋ ਸਕਦਾ ਹੈ। ਕੁਝ ਗੱਲਾਂ ਕਹਿਣ ਲਈ ਤੇ ਉਪਦੇਸ਼ ਦੇਣ ਲਈ ਬੜੀਆਂ ਸੌਖੀਆਂ ਲੱਗਦੀਆਂ ਨੇ। ਇੰਨਾ ਸੋਚਦਾ ਸੋਚਦਾ ਕੁਝ ਮਿੰਟ ਚੁੱਪ ਰਹਿਣ ਪਿੱਛੋਂ ਮੈਂ ਸੋਚਿਆ ਕਿ ਮਦਈ ਬਣਨ ਤੋਂ ਪਹਿਲਾਂ ਉਹਨਾਂ ਦੀ ਰਾਏ ਵੀ ਲੈ ਲਵਾਂ। ਮੈਂ ਲੇਡੀ ਸਰਪੰਚ ਨੂੰ ਪੁੱਛਿਆ, ਬੀਬੀ ਦੱਸੋ, ਤੁਸੀਂ ਮੈਥੋਂ ਕੀ ਮਦਦ ਮੰਗਦੇ ਹੋ? ਉਹ ਬੋਲੀ, ਸਰ ਤੁਸੀਂ ਸਿਆਣੇ ਹੋ, ਵੱਡੇ ਅਫਸਰ ਹੋ, ਬਸ ਇੰਨਾ ਖਿਆਲ ਰੱਖੋ ਕਿ ਇਸ ਬੱਚੀ ਦੀ ਜਾਨ ਵੀ ਬਚ ਜਾਵੇ, ਇਹਨਾਂ ਨੂੰ ਰਾਹ ਸਿਰ ਦਾ ਇਨਸਾਫ ਵੀ ਮਿਲ ਜੇ ਤੇ ਗੱਲ ਵੀ ਰਫਾ ਦਫਾ ਹੋ ਜਾਵੇ। ਮਾਵਾਂ ਧੀਆਂ ਪਰੇਸ਼ਾਨ ਹਨ, ਇਹ ਪਰੇਸ਼ਾਨੀ ਵਿੱਚ ਕੋਈ ਦੁਰਘਟਨਾ ਕਰ ਲੈਣਗੀਆਂ। ਭਾਵੇਂ ਉਹਨਾਂ ਦੀ ਮੰਗ ਬਹੁਤ ਛੋਟੀ ਤੇ ਸੌਖੀ ਸੀ, ਪਰ ਮੇਰੇ ਮਨ ਵਿੱਚ ਹੋਰ ਵਧੇਰੇ ਮਦਦ ਕਰਨ ਬਾਰੇ ਖਿਆਲ ਆਇਆ ਕਿ ਇਹ ਟੈਸਟ ਕੇਸ ਹੈ। ਹੁਣ ਮੇਰੀ ਹੋਰ ਵੀ ਜ਼ਿੰਮੇਵਾਰੀ ਵਧ ਗਈ ਸੀ। ਮੈਂ ਮਹਿਸੂਸ ਕੀਤਾ ਕਿ ਅਸੈਂਬਲੀ ਵਿੱਚ ਕਾਨੂੰਨ ਪਾਸ ਕਰਨ ਨਾਲ ਜਾਂ ਪਰਚਾ ਦਰਜ ਕਰਨ ਨਾਲ ਹੀ ਸਮਾਜਿਕ ਮਸਲਿਆਂ ਦਾ ਹੱਲ ਨਹੀਂ ਹੁੰਦਾ। ਜਿੰਨੀ ਦੇਰ ਤੱਕ ਸਮਾਜਿਕ ਜਥੇਬੰਦੀਆਂ ਲੋਕ ਲਹਿਰ ਪੈਦਾ ਕਰਕੇ ਲੋਕਾਂ ਦੀ ਮਾਨਸਿਕਤਾ ਤੇ ਸੋਚ ਨਹੀਂ ਬਦਲਦੀਆਂ, ਮਸਲੇ ਹੱਲ ਨਹੀਂ ਹੋਣਗੇ।
ਕਾਨੂੰਨ ਬਣਾਉਣ ਲੱਗੇ ਸਾਡੇ ਕਾਨੂੰਨ ਨਿਰਮਾਤਾ ਪੱਛਮ ਦੇ ਵਿਕਸਿਤ ਮੁਲਕਾਂ ਦੀ ਰੀਸ ਕਰਦੇ ਨੇ, ਜਿੱਥੇ ਹਰ ਸ਼ਹਿਰੀ ਉਸ ਮੁਲਕ ਦੀ ਅਮਾਨਤ ਹੈ, ਉਸ ਦੀ ਜਾਨ, ਮਾਲ, ਸਿਹਤ ਅਤੇ ਸਮਾਜਿਕ ਸੁਰੱਖਿਆ ਦੀ ਜ਼ਿੰਮੇਵਾਰੀ ਸਰਕਾਰ ਦੀ ਹੈ। ਸਰਕਾਰ ਪੂਰੀ ਤਰ੍ਹਾਂ ਫਰਜ਼ ਦੀ ਪਾਲਣਾ ਵੀ ਕਰਦੀ ਹੈ। ਇੱਧਰ ਸਾਡੇ ਮੁਲਕ ਵਿੱਚ ਕਿਤਾਬਾਂ ਵਿੱਚ ਤੇ ਅਮਲੀ ਰੂਪ ਵਿੱਚ ਤੇ ਕਾਨੂੰਨ ਵਿੱਚ ਢੇਰ ਅੰਤਰ ਹੈ। ਕਾਨੂੰਨ ਬਣਾਉਣ ਵਾਲੇ ਤੇ ਕਾਨੂੰਨ ਲਾਗੂ ਕਰਨ ਲਈ ਜ਼ਿੰਮੇਵਾਰ ਦੋਵੇਂ ਹੀ ਧਿਰਾਂ ਹਨ ਤੇ ਕਾਨੂੰਨ ਦੀ ਉਲੰਘਣਾ ਕਰਨ ਵਿੱਚ ਅਹਿਮ ਭੂਮਿਕਾ ਨਿਭਾਉਂਦੀਆਂ ਹਨ। ਦਾਦੇ ਵੱਲੋਂ ਕਚਹਿਰੀ ਵਿੱਚ ਦਾਇਰ ਕੀਤਾ ਮੁਕੱਦਮਾ ਪੋਤੇ ਵੱਲੋਂ ਦਾਦਾ ਬਣਨ ਦੇ ਸਮੇਂ ਤੱਕ ਹੀ ਕਿਸੇ ਬੇੜੀ ਬੰਨੇ ਲੱਗਦਾ ਹੈ। ਬਹੁਤ ਸਾਰੇ ਬਦਮਾਸ਼ ਪੈਸੇ ਤੇ ਅਸਰ ਰਸੂਖ ਵਾਲੇ ਕਾਨੂੰਨ ਅਤੇ ਜ਼ਾਬਤੇ ਦੀ ਦੁਰਵਰਤੋਂ ਕਰਕੇ ਝੂਠੇ ਮੁਕੱਦਮੇ ਦਾਇਰ ਕਰਕੇ ਦੀਵਾਨੀ ਕੇਸਾਂ ਵਿੱਚ ਸਟੇਅ ਦੇ ਹੁਕਮ ਤੇ ਫੌਜਦਾਰੀ ਕੇਸਾਂ ਵਿੱਚ ਜ਼ਮਾਨਤਾਂ ਲੈ ਕੇ ਵੀਹ ਤੀਹ ਸਾਲ ਲਾਹਾ ਖੱਟ ਲੈਂਦੇ ਨੇ ਤੇ ਸਮਾਜ ਵਿੱਚ ਦੰਦਨਾਉਂਦੇ ਫਿਰਦੇ ਨੇ। ਉਹਨਾਂ ਦਾ ਕੋਈ ਵਾਲ ਵਿੰਗਾ ਨਹੀਂ ਹੁੰਦਾ। ਅਸਲੀ ਹੱਕਦਾਰ ਵਿਚਾਰੇ ਭਟਕਦੇ ਮਾਰੇ ਜਾਂਦੇ ਹਨ। ਮੈਂ ਉੱਥੋਂ ਉੱਠ ਕੇ ਅੰਦਰ ਜਾ ਕੇ ਐਸ ਐਸ ਪੀ ਨੂੰ ਟੈਲੀਫੋਨ ਤੇ ਸਾਰੀ ਕਹਾਣੀ ਦੱਸ ਦਿੱਤੀ। ਐਸ ਐਸ ਪੀ ਨੇ ਮੈਨੂੰ ਭਰੋਸਾ ਦਿੱਤਾ, ਸਿਪਾਹੀ ਦੇ ਖਿਲਾਫ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਕਰਕੇ ਸਖਤ ਸਜ਼ਾ ਦਿਵਾਵਾਂਗੇ। ਕੁੜੀ ਤੇ ਉਸ ਦੀ ਮਾਂ ਨੂੰ ਸਦਰ ਥਾਣੇ ਲੇਡੀ ਸਰਪੰਚ ਨਾਲ ਭੇਜ ਦਿਓ। ਥਾਣਾ ਮੇਰੇ ਘਰ ਤੋਂ ਮਸਾਂ ਹੀ ਪੰਜ ਕੁ ਸੌ ਗਜ ਦੇ ਫਾਸਲੇ ਤੋਂ ਵੀ ਘੱਟ ਸੀ। ਮੈਂ ਕਿਹਾ, ਪਰਚਾ ਦਰਜ ਹੋਣ ਪਿੱਛੋਂ ਲੜਕੀ ਕਿੱਧਰ ਜਾਊ? ਉਸ ਦਾ ਪਿਓ ਉਸ ਨੂੰ ਮਾਰਨ ਤੱਕ ਜਾਊ। ਪੇਟ ਵਿੱਚ ਪਲ ਰਹੇ ਕਿਸੇ ਹੋਰ ਜੀਅ ਦਾ ਕੀ ਬਣੂ? ਕੁੜੀ ਦੇ ਭਵਿੱਖ ਬਾਰੇ ਤੁਹਾਡੇ ਕੀ ਵਿਚਾਰ ਹਨ? ਐਸ ਐਸ ਪੀ ਨੇ ਮੈਨੂੰ ਕਿਹਾ, ਏ ਡੀ ਸੀ ਸਾਹਿਬ, ਸਾਡਾ ਕੰਮ ਪਰਚਾ ਦਰਜ ਕਰਕੇ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਹਵਾਲਾਤ ਭੇਜਣਾ ਹੈ ਤੇ ਫਿਰ ਚਲਾਨ ਤਿਆਰ ਕਰਕੇ ਅਦਾਲਤ ਵਿੱਚ ਪੇਸ਼ ਕਰਨਾ ਹੈ। ਮੈਂ ਫਿਰ ਕਿਹਾ, ਜੋ ਉਸ ਦੇ ਖਿਲਾਫ ਪਰਚਾ ਦਰਜ ਕਰਕੇ ਸਜ਼ਾ ਦੇਵਾਂਗੇ, ਇਸ ਤਰ੍ਹਾਂ ਮਸਲੇ ਦੇ ਹੱਲ ਦੀ ਬਜਾਏ ਮਸਲਾ ਉਲਝਦਾ ਜਾਊ। ਇਸ ਕੇਸ ਵਿੱਚ ਇਕੱਲਾ ਕਾਨੂੰਨੀ ਪੱਖ ਨਹੀਂ, ਬਲਕਿ ਲੜਕੀ ਦੀ ਜ਼ਿੰਦਗੀ ਬਾਰੇ ਉਸ ਦੇ ਪਰਿਵਾਰ ਦੇ ਆਰਥਿਕ ਤੇ ਸਮਾਜਿਕ ਹਾਲਾਤ ਵੇਖਦੇ ਹੋਏ ਸਾਨੂੰ ਕੁਝ ਕਰਨਾ ਚਾਹੀਦਾ ਹੈ। ਸਮਾਜਿਕ ਬੁਰਾਈ ਦੇ ਖਿਲਾਫ ਲੜਨ ਲਈ ਅਸੀਂ ਇਸ ਨੂੰ ਇੱਕ ਟੈਸਟ ਕੇਸ ਵਜੋਂ ਲਈਏ, ਕਿਉਂਕਿ ਮੁਲਜ਼ਮ ਪੁਲਿਸ ਮੁਲਾਜ਼ਮ ਹੈ। ਇਨਸਾਨੀਅਤ ਦੇ ਨਾਤੇ ਅਸੀਂ ਏ ਡੀ ਸੀ ਅਤੇ ਐਸ ਐਸ ਪੀ ਹੋਣ ਤੋਂ ਇਲਾਵਾ ਹੋਰ ਕੀ ਕਰ ਸਕਦੇ ਹਾਂ? ਉਹਨਾਂ ਗੱਲ ਮੁਕਾਉਂਦੇ ਕਿਹਾ, ਅੱਛਾ, ਜੋ ਤੁਸੀਂ ਮੈਨੂੰ ਸੁਝਾਅ ਤੇ ਤਜਵੀਜ਼ ਦੱਸੋ, ਆਪਾਂ ਉਵੇਂ ਕਰ ਦਿੰਦੇ ਹਾਂ। ਅਜੇ ਵੀ ਸਾਡੇ ਮੁਲਕ ਵਿੱਚ ਕਾਨੂੰਨ ਨਾਲੋਂ ਡਾਂਗ ਦਾ ਰਾਜ ਚੱਲਦਾ ਹੈ। ਜੇ ਕੋਈ ਵਧੀਆ ਨਿਰਪੱਖ ਇਮਾਨਦਾਰ ਪੁਲਿਸ ਅਫਸਰ ਕਿਸੇ ਨੂੰ ਇਨਸਾਫ ਦਿਵਾਉਣਾ ਜਾਂ ਦੇਣਾ ਚਾਹੇ, ਉਹ ਡੀ ਸੀ ਤੇ ਸੈਸ਼ਨ ਜੱਜ ਨਾਲੋਂ ਜਲਦੀ ਤੇ ਸਸਤਾ ਲਾਗੂ ਹੋਣ ਵਾਲਾ ਇਨਸਾਫ ਦੇ ਸਕਦਾ, ਕਿਉਂਕਿ ਰੱਬ ਨੇੜੇ ਜਾਂ ਘਸੁੰਨ। ਐਸ ਐਸ ਪੀ ਦੀ ਇਹ ਗੱਲ ਸੁਣ ਕੇ ਮੈਨੂੰ ਕੁਝ ਤਸੱਲੀ ਹੋਈ। ਚਲੋ ਹੁਣ ਹੋਰ ਵੀ ਬੋਝ ਮੇਰੇ ਸਿਰ ਤੇ ਪੈ ਗਿਆ, ਮਸਲੇ ਦਾ ਹੱਲ ਕਿਵੇਂ ਕੀਤਾ ਜਾਵੇ? ਐਸ ਐਸ ਪੀ ਦੀ ਮਦਦ ਦਾ ਭਰੋਸਾ ਮੇਰੇ ਲਈ ਵੱਡਾ ਹੌਸਲਾ ਸੀ। ਜ਼ਿਲ੍ਹਾ ਪ੍ਰਸ਼ਾਸਨ ਐਸ ਐਸ ਪੀ ਦੇ ਸਹਿਯੋਗ ਤੋਂ ਬਗੈਰ ਲੰਗੜੀ ਰਹਿ ਜਾਂਦੀ ਹੈ। ਜ਼ਿਲ੍ਹੇ ਵਿੱਚ ਅਮਨ ਸ਼ਾਂਤੀ ਕਾਇਮ ਰੱਖਣ ਅਤੇ ਪ੍ਰਭਾਵਸ਼ਾਲੀ ਪ੍ਰਸ਼ਾਸਨ ਦੇਣ ਲਈ ਐਸ ਐਸ ਪੀ ਤੇ ਡੀ ਸੀ ਦਾ ਰਾਬਤਾ ਬਹੁਤ ਗੂੜ੍ਹਾ ਤੇ ਸੁਚਾਰੂ ਹੋਣਾ ਜ਼ਰੂਰੀ ਹੁੰਦਾ ਹੈ। ਮੇਰੇ ਸਾਹਮਣੇ ਤਿੰਨ ਮਸਲੇ ਸਨ। ਪਹਿਲਾ, ਲੜਕੀ ਤੇ ਉਸ ਦੀ ਮਾਂ ਤੇ ਲੜਕੀ ਦੇ ਪੇਟ ਵਿੱਚ ਪਲ ਰਹੇ ਬੱਚੇ ਸਮੇਤ ਤਿੰਨ ਜਣਿਆਂ ਦੀ ਜਾਨ ਦੀ ਹਿਫਾਜ਼ਤ। ਦੂਸਰਾ, ਉਹਨਾਂ ਦੇ ਪਰਿਵਾਰ ਦੀ ਇੱਜ਼ਤ ਦੀ ਹਿਫਾਜ਼ਤ। ਤੀਸਰਾ, ਉਹਨਾਂ ਨੂੰ ਸਮਾਜਿਕ ਤੇ ਨਿਆਂਇਕ ਇਨਸਾਫ ਦੇਣ ਦੀ। ਐਸ ਐਸ ਪੀ ਦੀ ਮਦਦ ਮਿਲਣ ਦੇ ਹੁੰਗਾਰੇ ਨਾਲ ਮੈਨੂੰ ਆਸ ਬੱਝ ਗਈ। ਸਭ ਤੋਂ ਔਖੀ ਉਸ ਅਣਜੰਮੇ ਅਣਬੋਲ ਜੀਵ ਦੀ ਜਾਨ ਬਚਾਉਣ ਦੀ ਗੱਲ ਸੀ। ਕੁਆਰੀ ਕੁੜੀ ਦੇ ਪੇਟ ਚੋਂ ਨਜਾਇਜ਼ ਬੱਚੇ ਦਾ ਜਨਮ ਇਹ ਪਹਾੜ ਜਿੱਡਾ ਮਸਲਾ ਸੀ। ਜਦੋਂ ਇਰਾਦੇ ਨੇਕ ਹੋਣ ਤੇ ਸੋਚ ਸ਼ੁੱਧ ਹੋਵੇ ਤਾਂ ਵਾਹਿਗੁਰੂ ਵੀ ਕਿਸੇ ਨਾ ਕਿਸੇ ਰੂਪ ਵਿੱਚ ਬਹੁੜ ਜਾਂਦਾ ਹੈ।
ਮੈਂ ਅਜੇ ਇਸ ਦੁਬਿਧਾ ਵਿੱਚ ਹੀ ਵਿਚਰ ਰਿਹਾ ਸੀ ਕਿ ਮੇਰੇ ਮਨ ਵਿੱਚ ਗੁਰਬਾਣੀ ਦਾ ਵਾਕ ਯਾਦ ਆਇਆ, ਸੈਲ ਪੱਥਰ ਮੈਂ ਜੰਤ ਉਪਾਏ ਤਾਕਾ ਰਿਜਕ ਆਗੇ ਕਰ ਧਰਿਆ। ਕ੍ਰਿਸ਼ਨ ਭਗਵਾਨ ਤੇ ਉਸਦੇ ਮਾਮੇ ਕੰਸ ਦੀ ਕਹਾਣੀ ਵੀ ਯਾਦ ਆਈ, ਜਿਸ ਨੇ ਭਾਣਜੇ ਨੂੰ ਜੰਮਦੇ ਸਾਰ ਹੀ ਮਾਰਨ ਦੀ ਯੋਜਨਾ ਬਣਾਈ ਸੀ। ਕੁਦਰਤ ਵੱਡੀ ਹੈ, ਜੇ ਇਸ ਬੱਚੇ ਦੀ ਜਾਨ ਅਕਾਲ ਪੁਰਖ ਨੇ ਬਖਸ਼ਿਸ਼ ਕਰਨੀ ਹੈ, ਫਿਰ ਕੋਈ ਹੀਲਾ ਵਸੀਲਾ ਜ਼ਰੂਰ ਕਰੂ। ਐਸ ਐਸ ਪੀ ਵੀ ਸਾਡੇ ਨਾਲ ਮਦਦਗਾਰ ਬਣ ਗਿਆ ਸੀ। ਅਜੋਕੇ ਕਲਯੁਗ ਦੇ ਸਮੇਂ ਵਿੱਚ ਪੁਲਿਸ ਵਾਲੇ ਦੂਜੀ ਖੁਦਾਈ ਮੰਨੇ ਜਾਂਦੇ ਹਨ। ਮੈਨੂੰ ਯਕੀਨ ਹੋ ਗਿਆ ਕਿ ਹੁਣ ਕੋਈ ਹੱਲ ਲੱਭੂ। ਮੈਂ ਉਸ ਲੇਡੀ ਸਰਪੰਚ ਨੂੰ ਸਾਫ਼ ਕਹਿ ਦਿੱਤਾ, ਦੇਖੋ ਬੀਬੀ, ਬਾਕੀ ਸਾਰੇ ਮਸਲੇ ਹੱਲ ਹੋ ਜਾਣਗੇ, ਇਸ ਵੇਲੇ ਤੀਸਰੀ ਜਾਨ ਬਾਰੇ ਮੈਨੂੰ ਵੱਧ ਫਿਕਰ ਹੈ। ਸਰਪੰਚ ਨੇ ਮੇਰੀ ਗੱਲ ਭੁੰਜੇ ਨਹੀਂ ਲੱਗਣ ਦਿੱਤੀ। ਉਹ ਬੋਲੀ, ਸਰ, ਇਸ ਵੇਲੇ ਤਾਂ ਇਸ ਪੜ੍ਹਨ ਵਾਲੀ ਕੁੜੀ ਦੀ ਜਾਨ ਅਤੇ ਇਹਨਾਂ ਦੇ ਪਰਿਵਾਰ ਦੀ ਇੱਜ਼ਤ ਦਾ ਫਿਕਰ ਕਰੀਏ। ਪੇਟ ਵਿਚਲੇ ਬੱਚੇ ਨੂੰ ਜਿਉਂਦਾ ਰੱਖਣਾ ਇਹਨਾਂ ਲਈ ਮੁਸ਼ਕਲ ਹੋ ਜਾਊ। ਮੈਂ ਕਿਹਾ, ਕੋਈ ਗੱਲ ਨਹੀਂ, ਹੁਣ ਇਹ ਮਸਲਾ ਸੱਚੇ ਪਾਤਸ਼ਾਹ ਸਾਡੇ ਅੰਗ ਸੰਗ ਰਹਿ ਕੇ ਹੱਲ ਕਰੂ, ਤੁਸੀਂ ਘਰ ਚਲੇ ਜਾਓ। ਮੈਂ ਉਹਨਾਂ ਦੋਵਾਂ ਮਾਵਾਂ ਧੀਆਂ ਨੂੰ ਕਿਹਾ, ਤੁਸੀਂ ਮੇਰੇ ਹੀ ਪਰਿਵਾਰ ਦੀਆਂ ਧੀਆਂ ਭੈਣਾਂ ਵਾਂਗ ਹੋ, ਇਹ ਗੱਲ ਕੁਦਰਤ ਕਿਸੇ ਨਾਲ ਵੀ ਕਰ ਸਕਦੀ ਹੈ। ਦੋ ਦਿਨ ਸੋਚਣ ਦਿਓ, ਦੋ ਦਿਨ ਬਾਅਦ ਮੈਨੂੰ ਫੋਨ ਕਰਨਾ ਜਾਂ ਮੈਂ ਫੋਨ ਕਰਾਂਗਾ, ਅਸੀਂ ਕਾਹਲੀ ਨਹੀਂ ਕਰਨੀ। ਉਹ ਬੇਆਸ ਜਿਹੀਆਂ ਹੋ ਕੇ ਉੱਠਣ ਲੱਗੀਆਂ ਸਨ। ਐਨੇ ਨੂੰ ਮੇਰੇ ਗੇਟ ਦੀ ਘੰਟੀ ਫੇਰ ਖੜਕੀ। ਮੈਂ ਉਹਨਾਂ ਨੂੰ ਬੈਠੇ ਛੱਡ ਕੇ ਗੇਟ ਵੱਲ ਮੂੰਹ ਕੀਤਾ। ਮੈਨੂੰ ਸਾਡੇ ਪਿੰਡਾਂ ਵੱਲ ਦਾ ਇੱਕ ਮੁੰਡਾ ਜੈਲਾ ਵਿਖਾਈ ਦਿੱਤਾ। ਮੈਂ ਉਸ ਨੂੰ ਵੇਖ ਕੇ ਹੈਰਾਨ ਹੋ ਗਿਆ। ਉਸਨੇ ਮੇਰੇ ਗੋਡੀਂ ਹੱਥ ਲਾਏ। ਮੈਂ ਉਸ ਨੂੰ ਪੁੱਛਿਆ, ਕਿਵੇਂ ਬਾਈ ਜੈਲਿਆ, ਸੁੱਖ ਸਾਂਦ ਵੀ ਹੈ, ਕਿਵੇਂ ਸਵੇਰੇ ਸਵੇਰੇ ਆਉਣਾ ਹੋਇਆ? ਮੈਂ ਇੰਨਾ ਕਹਿ ਕੇ ਉਸ ਨੂੰ ਵੀ ਉਸ ਕਾਨਿਆਂ ਦੇ ਸ਼ੈੱਡ ਹੇਠ ਬੈਠਣ ਲਈ ਕਿਹਾ, ਜਿੱਥੇ ਉਹ ਔਰਤਾਂ ਬੈਠੀਆਂ ਸਨ, ਤੇ ਨੌਕਰ ਨੂੰ ਉਸ ਵਾਸਤੇ ਚਾਹ ਦਾ ਕੱਪ ਤੇ ਦੋ ਪਰੌਂਠੇ ਬਣਾਉਣ ਲਈ ਕਿਹਾ ਤੇ ਆਖ ਕੇ ਮੈਂ ਆਪਣੇ ਕਮਰੇ ਅੰਦਰ ਚਲਾ ਗਿਆ। ਉਹ ਤਿੰਨ ਔਰਤਾਂ ਅਜੇ ਉੱਥੇ ਹੀ ਬੈਠੀਆਂ ਸਨ। ਮੇਰੇ ਮਨ ਵਿੱਚ ਇੱਕਦਮ ਉਸ ਲੜਕੀ ਲਈ ਜੈਲਾ ਡਰਾਈਵਰ ਵਧੀਆ ਵਰ ਨਜ਼ਰ ਆਇਆ, ਜੋ ਇਤਫਾਕ ਨਾਲ ਰਾਮਗੜ੍ਹੀਆਂ ਦਾ ਮੁੰਡਾ ਸੀ, ਜਿਸ ਦੀ ਸ਼ਾਦੀ ਇੱਕ ਸਾਲ ਦੇ ਅੰਦਰ ਹੀ ਟੁੱਟ ਗਈ ਸੀ। ਉਹ ਵਿਚਾਰਾ ਪ੍ਰਾਈਵੇਟ ਗੱਡੀ ਤੇ ਡਰਾਈਵਰੀ ਕਰਦਾ ਫਿਰਦਾ ਸੀ, ਪਰ ਸੋਨੇ ਦਾ ਰੁਪਈਆ ਸੀ, ਬਿਲਕੁਲ ਕਿਸੇ ਨਸ਼ੇ ਅਤੇ ਐਬ ਤੋਂ ਰਹਿਤ। ਮੈਂ ਜੈਲੇ ਨੂੰ ਆਵਾਜ਼ ਮਾਰ ਕੇ ਡਰਾਇੰਗ ਰੂਮ ਵਿੱਚ ਬੁਲਾ ਲਿਆ। ਬਿਨਾਂ ਕੋਈ ਭੂਮਿਕਾ ਬੰਨ੍ਹਣ ਤੋਂ ਹੀ ਸਿੱਧਾ ਸਵਾਲ ਕੀਤਾ, ਉਹ ਜੈਲਿਆ, ਪਹਿਲਾਂ ਤਾਂ ਇਹ ਦੱਸ ਕਿਵੇਂ ਆਉਣਾ ਹੋਇਆ, ਅਗਲੀ ਗੱਲ ਫਿਰ ਤੇਰੇ ਨਾਲ ਮੈਂ ਸੀਰੀਅਸ ਕਰਾਂਗਾ। ਉਸਨੇ ਕਿਹਾ, ਸਰ, ਡੀਟੀਓ ਨੇ ਗੱਡੀ ਦੇ ਕਾਗਜ਼ ਫੜ ਲਏ ਨੇ, ਓਵਰਲੋਡ ਦਾ ਚਲਾਨ ਕੱਟਣ ਲਈ ਕਹਿੰਦਾ। ਬਸ ਮੈਂ ਗੱਡੀ ਛੁਡਾ ਕੇ ਤੁਹਾਡਾ ਨਾਂ ਲੈ ਕੇ ਇੱਧਰ ਵੱਲ ਨੂੰ ਭੱਜ ਆਇਆ। ਗੱਡੀ ਸਦਰ ਥਾਣੇ ਦੇ ਮੂਹਰੇ ਖੜ੍ਹੀ ਹੈ। ਮੈਂ ਉਸ ਨੂੰ ਕਿਹਾ, ਚੱਲ, ਇਹ ਤਾਂ ਰੋਜ਼ ਦਾ ਹੀ ਰੰਡੀ ਰੋਣਾ ਤੁਹਾਡਾ ਡਰਾਈਵਰਾਂ ਦਾ, ਨਾ ਤੁਸੀਂ ਬਾਜ਼ ਆਉਣਾ ਤੇ ਨਾ ਡੀਟੀਓ ਨੇ ਹਟਣਾ। ਮੈਨੂੰ ਇਹ ਦੱਸ, ਜਿਹੜੀ ਕੁੜੀ ਉਹ ਸ਼ੈੱਡ ਹੇਠ ਬੈਠੀ ਆ, ਤੇਰੀ ਸ਼ਾਦੀ ਉਸ ਨਾਲ ਕਰ ਦਈਏ? ਉਹ ਬੋਲਿਆ, ਸਰ, ਤੁਸੀਂ ਮੈਨੂੰ ਮਜ਼ਾਕ ਕਰਦੇ ਹੋ, ਪਹਿਲਾਂ ਵਾਲੀ ਤਾਂ ਮੇਰੇ ਘਰ ਵਸ ਨਹੀਂ ਸਕੀ, ਇਹ ਕਬੂਤਰੀ ਵਰਗੀ ਕੁੜੀ ਮੇਰੇ ਕਿਵੇਂ ਵਸ ਜੂ? ਮੈਂ ਉਸ ਨੂੰ ਕਿਹਾ, ਮਸ਼ਕਰੇ ਨਾ ਕਰ, ਗੱਲ ਸਿੱਧੀ ਕਰ, ਜੇ ਤੈਨੂੰ ਪਸੰਦ ਆ ਤਾਂ ਮੈਂ ਅੱਗੇ ਗੱਲ ਕਰਾਂ, ਨਹੀਂ ਗੱਲ ਤੇ ਮਿੱਟੀ ਪਾਈਏ। ਉਸਨੇ ਕਿਹਾ, ਸਰ ਜੀ, ਜਿਵੇਂ ਤੁਸੀਂ ਠੀਕ ਸਮਝਦੇ ਹੋ, ਮੈਨੂੰ ਹੋਰ ਕੀ ਚਾਹੀਦਾ, ਪਰ ਇੱਕ ਕੰਮ ਕਰ ਦਿਓ, ਮੈਨੂੰ ਕਿਧਰੇ ਕਿਤੇ ਤਾਂ ਲਾ ਦਿਓ। ਮੈਂ ਕਿਹਾ, ਬੜਾ ਚੁਸਤ ਬਣਦਾ, ਨਾਲ ਚੋਪੜੀਆਂ ਭਾਲਦਾ, ਨਾਲੇ ਦੋ ਦੋ। ਤੇਰਾ ਘਰ ਵਸਾਉਣ ਦੀ ਗੱਲ ਕਰਦੇ ਆਂ, ਤੂੰ ਨੌਕਰੀ ਵੀ ਨਾਲ ਹੀ ਮੰਗਦਾ। ਮੈਂ ਕਿਹਾ, ਬਾਈ ਮੇਰਾ ਵਾਅਦਾ ਰਿਹਾ, ਤੈਨੂੰ ਮੈਂ ਕਿਧਰੇ ਨਾ ਕਿਧਰੇ ਸਰਕਾਰੀ ਜਾਂ ਗੈਰ ਸਰਕਾਰੀ ਅਦਾਰੇ 'ਚ ਡਰਾਈਵਰ ਲਵਾ ਦੂੰ। ਉਸਨੇ ਹਾਂ ਕਰਤੀ। ਮੈਂ ਉਸ ਨੂੰ ਸਾਰੀ ਕਹਾਣੀ ਤੋਂ ਜਾਣੂ ਕਰਵਾ ਕੇ ਦੱਸਿਆ, ਇੱਕ ਸ਼ਰਤ ਹੈ ਕਿ ਲੜਕੀ ਦੇ ਪੇਟ ਵਿੱਚ ਜੋ ਬੱਚਾ ਪਲਦਾ ਉਸ ਦੀ ਜਾਨ ਸਹੀ ਸਲਾਮਤ ਰਹਿਣੀ ਚਾਹੀਦੀ ਹੈ। ਹਾਂ, ਜੇਕਰ ਤੁਸੀਂ ਨਹੀਂ ਰੱਖਣਾ ਤਾਂ ਮੈਂ ਕਿਸੇ ਨਾ ਕਿਸੇ ਚੰਗੇ ਬੇਔਲਾਦ ਪਰਿਵਾਰ ਨੂੰ ਗੋਦ ਪਵਾ ਦੂੰ, ਅੱਗੇ ਤੇਰੀ ਮਰਜ਼ੀ। ਉਸਨੇ ਅੱਖਾਂ ਭਰਦੇ ਹੋਏ ਮੇਰੇ ਗੋਡੇ ਹੱਥ ਲਾਉਂਦੇ ਕਿਹਾ, ਸਰ ਜੇ ਤੁਸੀਂ ਐਡਾ ਵੱਡਾ ਜਸ ਤੇ ਪੁੰਨ ਖੱਟ ਰਹੇ ਹੋ, ਮੈਂ ਤੁਹਾਨੂੰ ਪੂਰੀ ਜ਼ਿੰਦਗੀ ਉਲਾਂਭਾ ਨਹੀਂ ਆਉਣ ਦਿੰਦਾ। ਉਸ ਨਾਲ ਗੱਲ ਕਰਨ ਉਪਰੰਤ ਮੈਂ ਲੜਕੀ ਦੀ ਮਾਂ ਤੇ ਲੇਡੀ ਸਰਪੰਚ ਨੂੰ ਬਾਹਰ ਸ਼ੈੱਡ ਵਿੱਚ ਮਿਲ ਕੇ ਸਾਰੀ ਗੱਲ ਸਮਝਾ ਦਿੱਤੀ। ਦੋਵੇਂ ਧਿਰਾਂ ਰਜ਼ਾਮੰਦ ਸਨ। ਲੜਕੀ ਦੀ ਮਾਂ ਤੇ ਸਰਪੰਚ ਨੇ ਲੜਕੀ ਨੂੰ ਸਾਰੀ ਕਹਾਣੀ ਦੱਸੀ। ਉਹ ਵਿਚਾਰੀ ਕੀ ਬੋਲਦੀ, ਉਸ ਦੀ ਹਾਲਤ ਤਾਂ ਉਸ ਤਰ੍ਹਾਂ ਸੀ ਜਿਵੇਂ ਹੀਰ ਰਾਂਝੇ ਦੇ ਨਾਲ ਕਲੋਲਾਂ ਕਰਦੀ ਬੇਲਿਆਂ ਵਿੱਚ ਫੜੀ ਗਈ ਸੀ, ਜਿਸ ਬਾਰੇ ਵਾਰਿਸ ਸ਼ਾਹ ਨੇ ਇਉਂ ਲਿਖਿਆ, ਚੁੱਪ ਕੀਤੀ ਹੈ ਚੋਰ ਦੀ ਮਾਂ ਵਾਂਗੂ ਪੈਰਾਂ ਹੇਠ ਜ਼ਮੀਨ ਫਰੋਲਦੀ ਹੈ। ਦੋਵੇਂ ਧਿਰਾਂ ਰਜ਼ਾਮੰਦ ਹੋਣ ਕਰਕੇ ਮੰਨ ਗਈਆਂ। ਮੈਂ ਸਰਪੰਚ ਅਤੇ ਉਹਨਾਂ ਮਾਵਾਂ ਧੀਆਂ ਨੂੰ ਪਿੰਡ ਜਾਣ ਲਈ ਕਿਹਾ। ਜੈਲੇ ਦੀ ਗੱਡੀ ਦੇ ਕਾਗਜ਼ ਡੀਟੀਓ ਤੋਂ ਵਾਪਸ ਕਰਵਾ ਕੇ ਉਸ ਨੂੰ ਘਰੇ ਵੀ ਘਰ ਤੋਰਤਾ ਤੇ ਨਾਲ ਹੀ ਐਸਐਸਪੀ ਨੂੰ ਵੀ ਤਜਵੀਜ਼ ਦੱਸ ਦਿੱਤੀ। ਉਹ ਸੁਣਦੇ ਸਾਰ ਹੀ ਮੈਨੂੰ ਕਹਿੰਦੇ, ਬਾਈ ਜੀ ਸਾਡੇ ਪੁਲਿਸ ਮਹਿਕਮੇ ਵਿੱਚ ਵੀ ਇੱਕ ਐਸਪੀ ਸਰਦਾਰ ਚਿਤਵੰਤ ਸਿੰਘ ਕੋਰੀਆ ਹੁੰਦੇ ਸੀ, ਜਿਹੜੇ ਬਾਅਦ ਵਿੱਚ ਐਮਐਲਏ ਵੀ ਬਣੇ। ਉਹ ਵੀ ਤੁਹਾਡੇ ਵਾਂਗ ਰਾਜੀਨਾਮੇ, ਨੌਕਰੀਆਂ ਤੇ ਲੋਕ ਭਲਾਈ ਵਾਲੇ ਕੰਮਾਂ 'ਚ ਮਸ਼ਹੂਰ ਸਨ। ਤੁਸੀਂ ਵੀ ਅਫਸਰੀ ਘੱਟ, ਖੜਪੰਚੀ ਜ਼ਿਆਦਾ ਕਰਦੇ ਹੋ। ਚੰਗੀ ਗੱਲ ਹੈ, ਭਲੇ ਦੀ ਸੋਚਦੇ ਹੋ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਉਹਨਾਂ ਦਾ ਹੀ ਚੇਲਾ ਹਾਂ ਜੀ। ਐਸਐਸਪੀ ਨੇ ਮੈਨੂੰ ਸ਼ਾਬਾਸ਼ ਦਿੱਤੀ ਤੇ ਕਿਹਾ, ਤੁਸੀਂ ਬਹੁਤ ਵਧੀਆ ਕੰਮ ਕੀਤਾ। ਉਸਨੇ ਉਸ ਕਾਲੀ ਕਰਤੂਤ ਕਰਨ ਵਾਲੇ ਸਿਪਾਹੀ ਨੂੰ ਬੁਲਾ ਲਿਆ, ਜਿਸ ਨੂੰ ਘੂਰ ਘੱਪ ਕਰਨ ਤੇ ਉਸਨੇ ਐਸਐਸਪੀ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਣੀ ਚਾਹੀ। ਐਸਐਸਪੀ ਨੇ ਕਿਹਾ, ਤੈਨੂੰ ਸਜ਼ਾ ਤੋਂ ਮੁਆਫੀ ਮਿਲ ਸਕਦੀ ਹੈ, ਜੁਰਮਾਨਾ ਭਰਨਾ ਪਊ। ਉਹ ਦੋ ਜਾਨਾਂ ਜਿਨ੍ਹਾਂ ਨੂੰ ਤੂੰ ਖਿਲਵਾੜ ਕੀਤਾ ਕਿੱਧਰ ਜਾਣ? ਐਸਐਸਪੀ ਨੇ ਉਸ ਨੂੰ ਕਿਹਾ, ਅੱਛਾ ਤੈਨੂੰ ਕਿਹੜੀ ਸਜ਼ਾ ਮਨਜ਼ੂਰ ਹੈ, ਪ੍ਰਵਾਨ ਕਰ ਲੈ। ਤਿੰਨ ਸੌ ਛਿਹੱਤਰ ਆਈਪੀਸੀ ਦਾ ਪਰਚਾ ਜਾਂ ਉਸ ਦੀ ਸ਼ਾਦੀ ਕਿਸੇ ਹੋਰ ਥਾਂ ਕਰਨ ਲਈ ਤਿੰਨ ਲੱਖ ਰੁਪਏ ਦਾ ਹਰਜਾਨਾ। ਸਿਪਾਹੀ ਨੇ ਹਰਜਾਨਾ ਭਰਨਾ ਮੰਨ ਲਿਆ। ਸਰਪੰਚ ਨੇ ਅਗਲੇ ਦਿਨ ਆਪਣੇ ਘਰ ਉਸ ਲੜਕੀ ਦੇ ਪਿਤਾ ਤੇ ਮਾਤਾ ਨੂੰ ਬੁਲਾ ਕੇ ਸਾਰੀ ਕਹਾਣੀ ਦੱਸ ਕੇ ਉਹਨਾਂ ਦੀ ਰਜ਼ਾਮੰਦੀ ਹਾਸਲ ਕਰਕੇ ਮੈਨੂੰ ਫੋਨ ਤੇ ਦੱਸ ਦਿੱਤਾ। ਉਧਰੋਂ ਐਸਐਸਪੀ ਵੱਲੋਂ ਸਿਪਾਹੀ ਤੋਂ ਤਿੰਨ ਲੱਖ ਰੁਪਏ ਹਾਸਲ ਕਰਕੇ ਲਿਫਾਫੇ ਵਿੱਚ ਪਾ ਕੇ ਭੇਜ ਦਿੱਤੇ। ਜੈਲੇ ਡਰਾਈਵਰ ਨੂੰ ਮੈਂ ਵਿਆਹ ਦੀ ਤਰੀਕ ਦੱਸਣ ਲਈ ਕਿਹਾ। ਅਖੀਰ ਕਿੱਸਾ ਕੋਹ ਦਾ ਇਹ ਹੋਇਆ ਕਿ ਸੰਖੇਪ ਜਿਹੀ ਰਸਮ ਨਾਲ ਲੜਕੀ ਦੀ ਸ਼ਾਦੀ ਹੋ ਗਈ। ਤਿੰਨ ਲੱਖ ਰੁਪਏ ਦੀ ਰਾਸ਼ੀ ਫਿਕਸਡ ਡਿਪਾਜ਼ਿਟ ਲੜਕੀ ਦੇ ਨਾਮ ਜਮ੍ਹਾਂ ਕਰਵਾ ਦਿੱਤੀ ਗਈ। ਜੈਲੇ ਨੂੰ ਮੈਂ ਹੈਲਥ ਵਿਭਾਗ ਵਿੱਚ ਠੇਕੇ ਤੇ ਡਰਾਈਵਰ ਭਰਤੀ ਕਰਵਾ ਦਿੱਤਾ। ਉਹਨਾਂ ਦੇ ਘਰ ਚੰਨ ਵਰਗਾ ਮੁੰਡਾ ਜੰਮਿਆ। ਜੈਲਾ ਮੇਰੇ ਘਰ ਮਠਾਈ ਦਾ ਡੱਬਾ ਲੈ ਕੇ ਆਇਆ। ਮੈਂ ਪੁੱਛਿਆ, ਕਿਉਂ ਮੁੰਡਾ ਪਾਲਣਾ ਹੈ ਕਿ ਗੋਦ ਦੇਣਾ ਹੈ?
ਰਾਏ ਕਰਕੇ ਦੱਸ ਦਿਓ। ਉਹ ਕਹਿੰਦਾ, ਨਹੀਂ ਸਰ, ਇਹ ਬੱਚਾ ਹੀ ਭਾਗਾਂ ਵਾਲਾ ਹੈ ਜਿਸ ਨੇ ਮੇਰਾ ਘਰ ਵਸਾਇਆ ਤੇ ਨੌਕਰੀ ਵੀ ਦਵਾਈ ਹੈ। ਅਸੀਂ ਖੁਸ਼ ਹਾਂ, ਰੱਬ ਦਾ ਸ਼ੁਕਰ ਕਰਦੇ ਹਾਂ, ਤੁਹਾਡਾ ਜਸ ਗਾਉਂਦੇ ਰਹਾਂਗੇ। ਇਸ ਘਟਨਾ ਨੇ ਮੈਨੂੰ ਮਾਪਿਆਂ ਤੇ ਧੀਆਂ ਦੇ ਦੁੱਖ ਯਾਦ ਕਰਵਾਏ, ਭਾਵੇਂ ਉਹ ਰਾਜੇ ਹੋਣ ਜਾਂ ਰੰਕ। ਜੰਮਦੀ ਸੱਸੀ ਨੂੰ ਵੀ ਸ਼ਾਇਦ ਇਸ ਡਰੋਂ ਸੰਦੂਕ ਵਿੱਚ ਪਾ ਕੇ ਦਰਿਆ ਵਿੱਚ ਰੋੜ੍ਹ ਦਿੱਤਾ ਸੀ, ਕਿਉਂਕਿ ਨਜੂਮੀਆਂ ਨੇ ਦੱਸਿਆ ਸੀ ਕਿ ਜੰਮਣ ਵਾਲੀ ਧੀ ਇਸ਼ਕ ਕਰਕੇ ਖਾਨਦਾਨ ਦਾ ਨਾਂ ਬਦਨਾਮ ਕਰੂ। ਸੰਤ ਰਾਮ ਉਦਾਸੀ ਦੀਆਂ ਇਹ ਸਤਰਾਂ, ਧੀਏ ਕਿਹੜੇ ਨੀ ਭੜੋਲੇ ਵਿੱਚ ਦੱਬਣਾ ਤੇਰੀਆਂ ਜਵਾਨ ਸੱਧਰਾਂ, ਮੈਨੂੰ ਯਾਦ ਆਈਆਂ। ਧੀਆਂ ਦੀਆਂ ਸੱਧਰਾਂ ਤੇ ਹਸਰਤਾਂ ਦੇ ਫਿਕਰ ਵਿੱਚ ਹੀ ਬਾਲ ਕੱਖੋਂ ਹੌਲੇ ਹੋ ਜਾਂਦੇ ਨੇ। ਇਹ ਸਾਡੇ ਸਮਾਜ ਦੀਆਂ ਕੋਝੀਆਂ ਰੀਤਾਂ ਦਾ ਸਿੱਟਾ ਹੈ। ਸ਼ਾਇਦ ਇਸੇ ਕਰਕੇ ਹੀ ਇਹ ਲੋਕ ਕਥਾ ਬਣ ਗਈ ਸੀ। ਤਿਲ ਸੰਘਣੇ ਵਿਰਲੀ ਕਣਕ ਮੱਝਾਂ ਦੇਵਣ ਕੱਟ, ਨੂੰਹਾਂ ਜੰਮਣ ਕੁੜੀਆਂ ਏਹਾ ਚਾਰੇ ਚੌੜ ਚਪੱਟ। ਸਦੀਆਂ ਪੁਰਾਣੀਆਂ ਰੂੜੀਵਾਦੀ ਰੀਤਾਂ ਨੂੰ ਤੋੜਨ ਲਈ ਸਮਾਜ ਵਿੱਚ ਚੇਤਨਤਾ, ਨਾਰੀ ਸ਼ਕਤੀ, ਸਖਤ ਕਾਨੂੰਨ, ਸਾਖਰਤਾ ਦਰ ਵਿੱਚ ਵਾਧਾ ਕਰਨ ਤੋਂ ਸਿਵਾਏ ਹੋਰ ਕੋਈ ਚਾਰਾ ਨਹੀਂ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।